ਪੈਸਾ ਲੈ ਚੁੱਕੇ ਆ 1.5 ਸਾਲ ਤੋਂ ਪੈਸਾ ਲੈ ਕੇ ਬੈਠੇ ਨੇ 50 ਲੱਖ ਜਿਹੜਾ ਕੁਛ ਪਿੰਡਾਂ ਵਿੱਚ 50 ਲੱਖ ਦਾ ਰੇਟ ਸੀਗਾ ਕੁਝ ਉਹਦੇ ਵਿੱਚ ਕੋਈ ਵੀ ਜਿਹੜਾ ਬਠਡੇ ਦਾ ਤਸਾਨ ਨਹੀਂ ਹੈਗਾ ਇਹ ਏਰੀਆ ਦਾ ਨਹੀਂ ਹੈਗਾ ਇਹ ਦੁਜੇ ਜਿਹੜਿਆਂ ਤੋਂ ਆ ਕੇ ਜਿਹੜੇ ਤੁਸੀਂ ਅਥਾਰਟੀ ਡਿਸਟਰਬੈਂਸ ਕਰ ਰਹੇ ਇੱਕ ਦੋ ਵਿਅਕਤੀਆਂ ਦੇ ਵਾਸਤੇ ਸਾਰਾ ਪ੍ਰੋਜੈਕਟ ਨਹੀਂ ਰੁਕਾ ਸਕਦੇ ਆਪਾਂ ਨਰੇ ਪੁਲਿਸ ਤੇ ਬਧਾਉ ਕੀਤਾ ਪੁਲਿਸ ਦੇ ਉਤੇ ਲਾਠੀਆਂ ਨਾਲ ਪੁਲਿਸ ਨੂੰ ਮਾਰਨ ਕੋਇਏ ਨੇ ਜਾਨੀ ਜਿਹੜਾ ਥਰੂ ਗੈਸ ਤੇ ਸਾਨੂੰ ਜਿਹੜਾ ਉਹ ਆਪਣਾ ਯੂਜ਼ ਕਰਨਾ ਪਿਆ ਹਾਤਮਾਲਾ ਪ੍ਰੋਜੈਕਟ ਤਹਿਤ ਬਣਾਈ ਜਾ ਰਹੀ ਸੜਕ ਦਾ ਕਿਸਾਨਾਂ ਵੱਲੋਂ ਪਿੰਡ ਦੁੰਨੇ ਵਾਲਾ ਵਿਕੇ ਪਿਛਲੇ ਕਰੀਬ ਡੇਢ ਸਾਲ ਤੋਂ ਵਿਰੋਧ ਕਰਕੇ ਧਰਨਾ ਲਗਾਇਆ ਜਾ ਰਿਹਾ ਸੀ ਤਾਂ ਕਿਸਾਨ ਕਹਿ ਰਹੇ ਹਨ ਕਿ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਪ੍ਰਸ਼ਾਸਨ ਵੱਲੋਂ ਪੂਰਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਲੇਕਿਨ ਬੀਤੇ ਕੱਲ ਪ੍ਰਸ਼ਾਸਨ ਵੱਲੋਂ ਕਿਸਾਨਾਂ ਦਾ ਧਰਨਾ ਚੁਕਵਾ ਕੇ ਪੁਲਿਸ ਬਲ ਦੇ ਜਵਾਨਾਂ ਦੀ ਸਹਾਇਤਾ ਦੇ ਨਾਲ ਸੜਕ ਦਾ ਕੰਮ ਦੁਬਾਰਾ ਸ਼ੁਰੂ ਕਰਵਾ ਦਿੱਤਾ ਗਿਆ ਸੀ ਤਾਂ ਅੱਜ ਕਿਸਾਨਾਂ ਵੱਲੋਂ ਵੀ ਕੇਜੂ ਉਗਰਾਹ ਦੀ ਸਹਾਇਤਾ ਦੇ ਨਾਲ ਪੂਰੇ ਪੰਜਾਬ ਦੇ ਕਿਸਾਨਾਂ ਵੱਲੋਂ ਇਕੱਠ ਕਰਕੇ ਜਿਉਂ ਹੀ ਧਰਨੇ ਵਾਲੀ ਜ਼ਮੀਨ ਵਿੱਚ ਪਿੰਡ ਦੁੰਨੇ ਵਾਲਾ ਵਿਕੇ ਅੱਗੇ ਵਧਣਾ ਚਾਹਿਆ ਤਾਂ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਬੈਰੀਕੇਡ ਲਾ ਕੇ ਇਹਨਾਂ ਨੂੰ ਰੋਕਣਾ ਚਾਹਿਆ ਤਾਂ ਕਿਸਾਨਾਂ ਅਤੇ ਪੁਲਿਸ ਦੇ ਜਵਾਨਾਂ ਵਿੱਚ ਤਕਰਾਰਬਾਜ਼ੀ ਹੋ ਗਈ ਤਕਰਾਰਬਾਜ਼ੀ ਇੰਨੀ ਵੱਧ ਗਈ ਕਿ ਇਸ ਦੌਰਾਨ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਲਈ ਅਥਰੂ ਗੈਸ ਦੇ ਗੋਲੇ ਅਤੇ ਪਾਣੀ ਦੀਆਂ ਬੁਛਾੜਾਂ ਵੀ ਕੀਤੀਆਂ ਗਈਆਂ ਅਤੇ ਅਥਰੂ ਗੈਸ ਦੇ ਗੋਲੇ ਵੀ ਛੱડਨੇ ਪਏ ਜਿਸ ਵਿੱਚ ਕਿ ਕੁਝ ਪੁਲਿਸ ਦੇ ਜਵਾਨ ਅਤੇ ਕੁਝ ਕਿਸਾਨਾਂ ਦੇ ਸੱਟਾਂ ਲੱਗਣ ਦੀਆਂ ਖ਼ਬਰਾਂ ਵੀ ਸਾਹਮਣੇ ਆਈਆਂ ਹਨ ਇਸ ਬਾਰੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਅਤੇ ਬਠਿੰਡਾ ਪੁਲਿਸ ਦੇ ਡੀਆਈਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕੀ ਕਿਹਾ ਹੈ ਉਹ ਵੀ ਤੁਹਾਨੂੰ ਇਹ ਲਗਭਗ ਭਾਰਤ ਮਾਲਾ ਪ੍ਰੋਜੈਕਟ ਦਾ ਜਿਹੜਾ ਆਪਣਾ ਅਮ੍ਰਿਤਸਰ ਜਾਮਨਗੜ੍ਹ ਐਕਸਪ੍ਰੈਸਵੇ ਹੈ ਉਹਦੇ ਵਾਸਤੇ ਹੈਗੀ ਇਹ ਇਹਦੇ ਵਿੱਚ ਲਗਭਗ 62.7 ਕਿਲੋਮੀਟਰ ਜੜਾਏਗਾ 62.7 ਕਿਲੋਮੀਟਰ ਇਹ ਸਾਰਾ ਏਰੀਆ ਬਠਿੰਡਾ ਦਾ ਹੈ ਇਹਦੇ ਵਿੱਚੋਂ ਆਪਾਂ ਦੋ ਵਾਰੀ ਅਵਾਰਡ ਕੀਤਾ ਇੱਕ ਵਾਰੀ ਜਿਹੜਾ ਹੈਗਾ ਲਗਭਗ 600 ਕਰੋੜ ਦੇ ਆਸ-ਪਾਸ ਤੇ ਇੱਕ ਦੂਜਾ ਅਵਾਰਡ ਸੀਗਾ 130 133 ਕਰੋੜ ਦਾ ਕੁੱਲ ਮਿਲਾ ਕੇ 731 ਕਰੋੜ ਦਾ ਅਮਾਉਂਟ ਸੀਗਾ ਉਹਦੇ ਵਿੱਚੋਂ ਆਪਾਂ 731 ਕਰੋੜ ਵਿੱਚੋਂ 693 ਕਰੋੜ ਰੁਪਿਆ ਉਹ ਕਿਸਾਨਾਂ ਦੇ ਆਪਾਂ ਡਿਸਪਰਸ ਕਰ ਚੁੱਕੇ ਆ ਇਹ ਪੈਸਾ ਲੈ ਚੁੱਕੇ ਆ ਡੇਢ ਡੇਢ ਸਾਲ ਤੋਂ ਪੈਸਾ ਲੈ ਕੇ ਬੈਠੇ ਨੇ 50 ਲੱਖ ਜਿਹੜਾ ਕੁਝ ਪਿੰਡਾਂ ਵਿੱਚ 50 ਲੱਖ ਦਾ ਰੇਟ ਸੀਗਾ ਕੁਝ ਪਿੰਡਾਂ ਵਿੱਚ ਜਿਹੜੇ ਮੈਨ ਨੈਸ਼ਨਲ ਹਾਈਵੇ ਦੇ ਨਾਲ ਆਉਂਦੇ ਨੇ ਉਹਨਾਂ ਦਾ ਰੇਟ ਵੱਧ ਸੀਗਾ 70 ਲੱਖ ਦੇ ਆਸ-ਪਾਸ ਤੇ 50 ਤੋਂ 70 ਲੱਖ ਦੇ ਆਸ-ਪਾਸ ਦੇ ਰੇਟਸ ਦੇ ਵਿੱਚ ਸਾਰੇ ਕਿਸਾਨਾਂ ਨੂੰ 65 ਡੇਢ ਸਾਲ ਤੋਂ ਕੁਝ ਨੂੰ 6 ਮਹੀਨਾ ਪਹਿਲਾਂ ਕੁਝ ਨੂੰ 1 ਸਾਲ ਪਹਿਲਾਂ ਕੁਝ ਨੂੰ ਡੇਢ ਸਾਲ ਪਹਿਲਾਂ ਆਪਾਂ ਪੇਮੈਂਟ ਕਰ ਚੁੱਕੇ ਆ ਇਹਦੇ ਵਿੱਚੋਂ ਆਪਾਂ ਪੋਜੀਸ਼ਨ ਵੀ ਲੈ ਚੁੱਕੇ ਸੀਗੇ ਕੁਝ ਆਪਣਾ ਏਰੀਆ ਹੈ ਸੀਗਾ ਇਹਦੇ ਵਿੱਚ ਇਹ ਤਿੰਨ ਚਾਰ ਪਿੰਡ ਤੇ ਪਲੱਸ ਅੱਗੇ ਹੁਣ ਲਹਿਰਾ ਵੇਗਾ ਲਹਿਰਾ ਖਣਾ ਜਿੱਥੇ ਸੈਕੰਡ ਅਵਾਰਡ ਵਿੱਚ ਪੇਮੈਂਟ ਹੋਈ ਸੀ ਇਸ ਕਰਕੇ ਆਪਾਂ ਉਹਦਾ ਵੇਟ ਕੀਤਾ ਸੀ ਕਿ ਜਦ ਤੱਕ ਪੇਮੈਂਟ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜ਼ਬਰਦਸਤੀ ਨਾ ਕਰੀਏ ਹੁਣ ਆਪਾਂ ਉਹਨਾਂ ਦੀ ਵੀ ਪੇਮੈਂਟ ਸਾਰੀ ਕਰ ਦਿੱਤੀ ਜਿਹੜਾ ਬਾਕੀ ਇਕਲੇਰਾ ਖਾਨਾ ਲੇਰਾ ਬੇਗਾ ਉੱਥੇ ਵੀ ਹੁਣ ਕਿਸੇ ਪਿੰਡ ਵਿੱਚ 1 ਕਰੋੜ ਕਿਸੇ ਪਿੰਡ ਵਿੱਚ ਜਿੰਨਾ ਦਾ ਆਪਸ ਵਿੱਚ ਡਿਸਪਿਊਟ ਹੁੰਦਾ ਹੈ ਕਿਸੇ ਪਾਵੇਂ ਉਹ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੋਵੇ ਪਾਵੇਂ ਬੈਂਕ ਦੇ ਨਾਲ ਡਿਸਪਿਊਟ ਹੋਵੇ ਬਸ ਉਹਨਾਂ ਦੀ ਪੇਮੈਂਟ ਪੈਂਡਿੰਗ ਹੈ ਬਾਕੀ ਮੈਂ ਕਿਹਾ ਕਿ 732 ਕਰੋੜ ਵਿੱਚੋਂ 693 ਕਰੋੜ ਰੁਪਇਆ ਜੇ ਤੁਸੀਂ ਲੈ ਚੁੱਕੇ ਹੋ ਖੁੰਠੜਾ ਅਧਿਕਾਰ ਕੀ ਹੈ ਕਿ ਤੁਸੀਂ ਸਰਕਾਰ ਨੂੰ ਰੋਕੋ ਇਸ ਜ਼ਮੀਨ ਦਾ ਕਿ ਜਿਹੜਾ ਹੈਗਾ ਕਬਜ਼ਾ ਨਹੀਂ ਲੈਣ ਦੇਵਾਂਗੇ ਜਿਹੜਾ ਕਿਸਾਨ ਪਹਿਲਾ ਪਹਿਲਾ ਜਿਹੜਾ ਹੈਗਾ ਆਪਣੀ ਸਹਿਮਤੀ ਉਥੇ ਡੀਆਰਓ ਸਾਹਿਬ ਦੇ ਕੋਲ ਆਪਣਾ ਸਾਈਨ ਕਰਕੇ ਐਫਿਡੇਵਿਟ ਦੇ ਕੇ ਦਸਤਕਤ ਕਰਕੇ ਦੇ ਚੁੱਕਾ ਹੈ ਤੇ ਆਪਣੇ ਪੈਸੇ ਚੁੱਕ ਕੇ ਲੈ ਚੁੱਕਿਆ ਹੁਣੋ ਕਿਵੇਂ ਕਹਿ ਸਕਦਾ ਹੈ ਕਿ ਮੈਂ ਜ਼ਮੀਨ ਦਾ ਕਬਜ਼ਾ ਨਹੀਂ ਲੈਣਾ ਇਹ ਤਾਂ 700 ਕਰੋੜ ਰੁਪਏ ਲਏ ਕਿ ਤੁਸੀਂ ਕਹੋਗੇ ਕਿ ਆਪਾਂ ਜ਼ਮੀਨ ਨਹੀਂ ਲੈਣ ਦਿਵਾਇਓ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਅੱਜ ਦਾ ਜਿਹੜਾ ਸਾਰਾ ਇਹ ਆਇਆ ਹੋਇਆ ਹੈ ਇਹਦੇ ਵਿੱਚ ਆਪਣੇ ਬਠਿੰਡਾ ਜ਼ਿਲ੍ਹੇ ਦੇ ਕਿੰਨੇ ਕਿਸਾਨ ਨੇ ਤੇ ਇਹ ਜਿਹੜੇ ਪਿੰਡ ਜਿਨ੍ਹਾਂ ਦੀ ਇਹ ਗੱਲ ਕਰ ਰਹੇ ਆ ਉਹਦੇ ਵਿੱਚੋਂ ਕਿੰਨੇ ਨੇ ਇੱਕ ਦੋ ਬੰਦੇ ਹੈਗੇ ਆ ਜਿਨ੍ਹਾਂ ਨੇ ਇੱਕ ਇਹਨਾਂ ਦੇ ਵਿੱਚ ਕਿਸਾਨ ਹੈਗਾ ਜਿਨੇ ਪਹਿਲੇ ਜਿਹੜਾ ਹੈਗਾ ਜ਼ਮੀਨ ਐਕਵਾਇਰ ਹੋ ਗਈ ਆਪਾਂ ਉਹਦੀ ਪੇਮੈਂਟ ਪ੍ਰੋਸੈਸ ਕਰ ਰਹੇ ਸੀਗੇ ਉਹਨੇ ਬੈਂਕ ਤੋਂ ਲੁਕਾ ਲਈ ਆ ਕਿ ਜੀ ਮੇਰੀ ਜ਼ਮੀਨ ਐਕਵਾਇਰ ਹੋ ਚੁੱਕੀ ਹੈ ਆਦੀ ਉਹਦੇ ਵਿੱਚੋਂ ਲੋਨ ਲੈ ਲਿਆ ਹੁਣ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਉਹਨਾਂ ਦੀ ਪਹਿਲੇ ਪੇਮੈਂਟ ਕਰੋ ਤੈਨੂੰ ਮੈਂ ਦੱਸਣਾ ਸ਼੍ਰੀ ਗੱਤ ਕਲਾ ਕੋਰਟ ਦੇ ਵਿੱਚ ਵੀ ਇਸ ਦਾ ਕੋਈ ਮਾਮਲਾ ਹੈ ਇਸ ਜਮੀਨ ਨੂੰ ਲੈ ਕੇ ਇਸ ਇਸ ਜ਼ਮੀਨ ਨੂੰ ਲੈ ਕੇ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਹੈ ਆਰਬਿਟਰੇਸ਼ਨ ਵਿੱਚ ਹਰ ਕਿਸੇ ਨੂੰ ਅਧਿਕਾਰ ਹੈਗਾ ਜੇ ਕੋਈ ਵਧਾਉਣਾ ਚਾਹੁੰਦਾ ਹੈ ਕਿ ਜੇ ਮੈਨੂੰ ਕਟ ਮੌਜਾ ਮੈਨੂੰ ਹੋਰ ਮੌਜਾ ਚਾਹੀਦਾ ਉਹ ਹਰ ਹਰ ਇੱਕ ਕਿਸਾਨ ਹੈ ਹਰ ਇੱਕ ਵਿਅਕਤੀ ਬਾਅਦ ਵੀ ਜਾਂਦਾ ਹੀ ਆਰਬਿਟਰੇਸ਼ਨ ਵਿੱਚ ਕਿ ਮੈਂ ਜੇ ਉਹਨਾਂ ਨੂੰ 70 ਲੱਖ ਵੀ ਮਿਲ ਜਾਵੇ 50 ਲੱਖ ਵੀ ਮਿਲ ਜਾਵੇ 60 ਲੱਖ ਵੀ ਮਿਲ ਜਾਵੇ ਉਹ ਫਿਰ ਵੀ ਆਰਬਿਟਰੇਸ਼ਨ ਵਿੱਚ ਜਾ ਕੇ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਦਾ ਹੈ ਕਿ ਉਹਨਾਂ ਨੂੰ ਹੋਰ ਮੌਜਾ ਮਿਲ ਲੇਕਿਨ ਸਰ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਨੂੰ ਲੈ ਕੇ ਕੋਰਟ ਤੋਂ ਕੋ ਕਿ ਇਹ ਕਿ ਜਿੱਥੇ ਵੀ ਕਿਸਾਨ ਜਿਹੜੇ ਪੇਮੈਂਟ ਹੈ ਉਹ NHAI ਵੱਲੋਂ ਜਾਰੀ ਕਰ ਦਿੱਤੀ ਗਈ ਹੈ ਤੇ ਜਿਹੜਾ ਲੈਂਡ ਐਕਵੀਜ਼ੀਸ਼ਨ ਕਲੈਕਟਰ ਹੈ ਉਹਨਾਂ ਨੂੰ ਮਿਲ ਚੁਕਿਆ ਹੈ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਸ ਜ਼ਮੀਨ ਦਾ ਪੋਜੀਸ਼ਨ ਐਨਐਚਆਈ ਨੂੰ ਦਿੱਤਾ ਜਾਵੇ ਇਹਦੇ ਵਿੱਚ ਕੰਟੈਂਪਟ ਪ੍ਰोसीडिंग्स ਵੀ ਜਿਹੜੀ ਹੈਗੀ ਹੈ ਕੋਰਟ ਸ਼ੁਰੂ ਕਰ ਸਕਦੀ ਹੈ ਅੱਜ ਦੀ ਡੇਟ ਵਿੱਚ ਵੀ ਹੀਅਰਿੰਗਸ ਡੇਲੀ ਬੇਸਿਸ ਤੇ ਚੱਲਦੀਆਂ ਨੇ ਆਲਮੋਸਟ ਹਰ ਹਫਤੇ 10 ਦਿਨ ਬਾਅਦ ਇਹਦੀ ਹੀਅਰਿੰਗ ਹੁੰਦੀ ਹੈ ਤੇ ਮਾਨਯੋਗ ਹਾਈ ਕੋਰਟ ਇਹਦਾ ਬਿਲਕੁਲ ਗੰਭੀਰ ਨੋਟਸ ਲੈਂਦੀ ਹੈ ਕਿ ਜੇ ਆਪਾਂ 700 ਕਰੋੜ 600 ਕਰੋੜ ਰੁਪਇਆ ਵੰਡ ਦਿੱਤਾ ਹੈ ਉਸ ਤੋਂ ਬਾਅਦ ਵੀ ਸਰਕਾਰ ਜਿਹੜਾ ਹੈਗਾ ਕਿਉਂ ਪੋਜੀਸ਼ਨ ਨਹੀਂ ਦੇ ਰਹੀ ਹੈ ਇੱਥੇ ਕੋਈ ਇਸ਼ੂ ਨਹੀਂ ਸੀਗਾ ਇਹ ਦੂਜੇ ਜ਼ਿਲ੍ਹਾ ਤੋਂ ਜੜਾਏਗਾ ਕਿਸਾਨਾਂ ਨੂੰ ਜਮ੍ਹਾਂ ਕਰਕੇ ਕਿ ਜੇ ਆਪਾਂ ਇਥੇ ਜਿਹੜਾ ਇਸ ਤਰੀਕੇ ਦਾ ਲੈਂਡ ਆਰਡਰ ਤਾਂ ਸ਼ੁਕਰੀਆ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਹੜੀ ਪੋਜੀਸ਼ਨ ਆ ਪੋਜੀਸ਼ਨ ਲਈ ਗਈ ਹੈ ਉਹ ਜਗਾ ਦੇ ਟੋਟਲੀ ਕਿਸਾਨਾਂ ਨੇ ਜਿਹੜਾ ਹੈਗਾ ਆਪਦਾ ਲੈ ਲਿਆ ਸੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿਹੜੇ ਇਹ ਤਿੰਨ ਪਿੰਡ ਨੇ ਇਹਨਾਂ ਪਿੰਡਾਂ ਵਿੱਚੋਂ ਇੱਕ ਜਿਹੜਾ ਦੁਨੀਆ ਵਾਲਾ ਦੀ ਗੱਲ ਹੈ ਇੱਥੇ ਆਪਣਾ ਮੈਨੂੰ ਲੱਗਦਾ 3 ਕਰੋੜ ਜਾਂ 4 ਕਰੋੜ ਰੁਪਇਆ ਪੈਂਡਿੰਗ ਹੈ ਪੇਮੈਂਟ ਦੇ ਵਾਸਤੇ ਉਹ ਵੀ ਉਹ ਵਾਲਾ ਹੈ ਜਿਹੜਾ ਮੈਂ ਹੁਣੇ ਹੀ ਕਿਹਾ ਕਿ ਉਹਨਾਂ ਨੇ ਬੈਂਕ ਤੋਂ ਬਾਅਦ ਵਿੱਚ ਲੋਨ ਲੈ ਲਿਆ ਉਸੀ ਜ਼ਮੀਨ ਤੇ ਹੁਣ ਬੈਂਕ ਨੇ ਆਬਜੈਕਸ਼ਨ ਲਾ ਲਿਆ ਕਿ ਜਿਹੜਾ ਇਹਨਾਂ ਨੇ ਪਹਿਲਾਂ ਜ਼ਮੀਨ ਤਾਂ ਤੁਹਾਨੂੰ ਦੇ ਦਿੱਤੀ ਪਰ ਨਾਲ ਹੀ ਨਾਲੀ ਸਾਡੇ ਤੋਂ ਲੋਨ ਲੈ ਲਿਆ ਹੈ ਤਾਂ ਉਹ ਉਹਨਾਂ ਦਾ ਆਪਸ ਵਿੱਚ ਡਿਸਪੂਟ ਕਰਕੇ ਹੈ ਇਹੋ ਜਿਹੇ ਦੋ ਵਿਅਕਤੀ ਸੀਗੇ ਜਿਨ੍ਹਾਂ ਨੂੰ ਕੱਲ ਸੀਗਾ ਕਿ ਆਪਣਾ ਡਿਸਪੂਟ ਰਿਜ਼ੋਲਵ ਹੋ ਗਿਆ ਹੈ ਸਾਦੀ ਪੇਮੈਂਟ ਕਰਾ ਦਿਓ ਉਹ ਮੈਨੂੰ ਅੱਜ ਹੀ ਉਹਨਾਂ ਨੂੰ ਉੱਤੇ ਵੇਚ ਕੇ ਉਹਨਾਂ ਦੀ ਪੇਮੈਂਟ ਕਲੀਅਰ ਕਰਾ ਦਿੱਤੀ ਹੁਣ ਇੱਕ ਦੋ ਵਿਅਕਤੀਆਂ ਦੇ ਵਾਸਤੇ ਸਾਰਾ ਪ੍ਰੋਜੈਕਟ ਨਹੀਂ ਰੁਕਾ ਸਕਦੇ ਆਪਾਂ ਪਲੀਜ਼ ਥੈਂਕ ਯੂ ਉਹਨਾਂ ਦੇ ਵਿੱਚ ਕੋਈ ਵੀ ਜਿਹੜਾ ਬਖੰਡੇ ਦਾ ਪ੍ਰਸੰਨ ਨਹੀਂ ਹੈਗਾ ਇਹ ਏਰੀਆ ਦਾ ਨਹੀਂ ਹੈਗਾ ਫਿਰ ਦੂਜੇ ਜਿਹੜਿਆਂ ਤੋਂ ਆ ਕੇ ਜਿਹੜੇ ਸਾਰੇ ਡਿਸਟਰਬੈਂਸ ਕਰ ਰਹੇ ਨੇ ਉਹ ਜਿਹੜਾ ਉੰਨੀ ਤੌਰ ਤੇ ਅਸੀਂ ਜਿਹੜਾ ਕਬਜ਼ਾ ਨੈਸ਼ਨਲ ਹੈੱਲੇ ਤੁਹਾਡੀ ਨੂੰ ਦੇ ਦਿੱਤੇ ਆ ਤੇ ਦੁਬਾਰਾ ਜਿਹੜਾ ਕਬਜ਼ਾ ਰਿਸਟੋਰ ਨਹੀਂ ਹੋਣ ਦਿੱਤਾ ਜਾਏਗਾ ਉਹ ਐਜ਼ ਇਟ ਇਜ਼ ਨਹੀਂ ਰਹੇਗਾ ਜੇ ਨਾਲ ਅਸੀਂ ਕਰਵਾਤਾ ਨੇ ਇਹਨਾਂ ਦੀ ਜਿਹੜੀ ਹਕੀਅਤ ਦੂਜੇ ਜਿਲਿਆਂ ਦੇ ਕਸਥਾਨਾ ਅੱਗੇ ਇੱਥੇ ਲਾਂਡਾ ਡਰ ਨੂੰ ਆਪਣੇ ਹੱਥ ਚ ਲੈ ਰਹੇ ਨੇ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ ਉਹ ਕਾਮਯਾਬ ਨਹੀਂ ਸਰ ਹਾਲਾਤ ਕੀ ਨੇ ਹੁਣ ਮੁੱਢਲੇ ਹਰਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਤੁਹਾਡੇ ਸਾਹਮਣੇ ਆ ਇਹ ਪਰਲੇ ਪਾਸੇ ਬੈਠੇ ਆ ਇਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਹੈ ਉਹਨਾਂ ਨੂੰ ਸਮਝਾਤਾ ਹੈ ਉਹਨਾਂ ਨੂੰ ਦੱਸਤਾ ਹੈ ਇਹ ਹਰੇਕ ਜਿੰਮੇਦਾਰ ਨੂੰ ਮੁਆਵਜ਼ਾ ਜਿਹੜਾ ਹੈ ਉਹ ਦੇ ਦਿੱਤਾ। ਜੇ ਤੁਸੀਂ ਚੇਕਰ ਕਿਸੇ ਨੂੰ ਕੋਈ ਡਾਊਟ ਹੈ ਉਹ ਆਰਬਿਟ੍ਰੇਸ਼ਨ ਦੇ ਵਿੱਚ ਆ ਜੇ ਜੀਸੀ ਸਾਹਿਬ ਕੋਲ ਖੜੇ ਨੇ ਉਹਨਾਂ ਦਾ ਆਰਬਿਟ੍ਰੇਸ਼ਨ ਦੇ ਵਿੱਚ ਮੈਟਰ ਹੱਲ ਹੋਏਗਾ। ਤੇ ਜੇ ਜਿਹੜੀ ਕੋਈ ਹੋਰ ਕਿਸੇ ਨੂੰ ਕੋਈ ਡਾਊਟ ਹੈ ਉਹ ਟੇਬਲ ਦੇ ਆਰ ਦੇ ਬੈਠ ਕੇ ਗੱਲ ਕਰਨ ਉਹਨਾਂ ਦੀ ਜਿਹੜੀ ਗੱਲ ਸੁਣ ਕੇ ਜਿਹੜਾ ਮੈਟਰ ਹੱਲ ਹੋਏਗਾ ਲੇਕਿਨ ਉਹ ਗੱਲ ਸੁਣਨ ਦੀ ਤਿਆਰੀ ਨਹੀਂ ਉਹਦਾ ਲਾਂਡ ਆਰਡਰ ਨੂੰ ਆਪਣੇ ਹੱਥੇ ਵਿੱਚ ਲੈ ਲੋ ਯਾਰ ਨੇ ਲਾਂਡ ਆਰਡਰ ਕਿਸੇ ਕਾਉਂਟ ਦੇ ਵਿੱਚ ਆ ਹੱਥੇ ਨਹੀਂ ਲੈਂਦੇ ਜੀ ਸਾਹਿਬ 8 ਗੈਸ ਦੀ ਵਰਤੋਂ ਕੀਤੀ ਗਈ ਹੈ ਇਹ ਕਿਉਂ ਕਰਨੀ ਕਰਨੀ ਪਈ ਆਪਾਂ ਨੂੰ ਉਹਨਾਂ ਨੇ ਪੁਲਿਸ ਤੇ ਵਿਰੋਧ ਕੀਤਾ ਪੁਲਿਸ ਦੇ ਉੱਤੇ ਲਾਠੀਆਂ ਨਾਲ ਪੁਲਿਸ ਨੂੰ ਮਾਰਨੋਂ ਪਾਇਏ ਨੇ ਅਖੋ ਪੁਲਿਸ ਤੇ ਟੈਗ ਕੀਤਾ ਧਨੀ ਜਿਹੜਾ ਥਰੂ ਗੈਸ ਤੇ ਸਾਨੂੰ ਜਿਹੜਾ ਉਹ ਆਪਣਾ ਯੂਜ਼ ਕਰਨਾ ਪਿਆ ਸਰ ਜਖਮੀ ਵੀ ਹੋਏ ਆ ਕੁਝ ਮੁਲਾਜ਼ਮਾਂ ਦੇ ਕਿਸਾਨ ਪੁਲਿਸ ਮੁਲਾਜ਼ਮ ਸਾਡੇ ਜਿਹੜੇ ਜਖਮੀ ਨੇ ਪੰਜ ਉਹਨਾਂ ਨੂੰ ਸੀ ਹਸਪੀਟਲੋਂ ਚੋ ਮਿਚਾਇਆ ਕਿਸਾਨਾਂ ਕਿਸਾਨ ਵੀ ਹੈ ਜਿਵੇਂ ਕਿਸਾਨਾਂ ਨਾਲ ਪਾਸੇ ਸਾਨੂੰ ਇਹ ਕੋਈ ਪਤਾ ਨਹੀਂ ਲੱਗਾ ਜੱਫਤੀ ਹੈ ਕਿ ਨਹੀਂ ਇਹਨਾਂ پولیس ਮੁਲਾਜ਼ਮ ਜਿਹੜੀ ਜੱਫਤੀ ਨੇ ਉਹ ਅਸੀਂ ਹਸਪਤਲ ਨੂੰ ਪਤਾ ਪਰ ਇਸ ਤੋਂ ਅੱਗੇ ਅਸੀਂ ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਤੁਹਾਡੇ ਰਈ ਵੀ ਜਿਹੜੀ ਵੀ ਕੋਈ ਗੱਲ ਕਰਨੀ ਹੈ ਟੇਬਲ ਤੇ ਬੈਠ ਕੇ ਕਰੋ ਜੇਕਰ ਕਿਸੇ ਆਰਬਿਟ੍ਰੇਸ਼ਨ ਚਾਉਣਾ ਹੈ ਉੱਥੇ ਆ ਜਾਓ ਐਦਾਂ ਦਾ ਡਾਂਡ ਆਰਡਰ ਨੂੰ ਹੱਥ ਚ ਲਾ ਕੇ ਕੁਝ ਨਹੀਂ ਬੰਨਣਾ ਤੇ ਬੈਠ ਕੇ ਆਪਾਂ ਟੇਬਲ ਤੇ ਗੱਲ ਕਰ ਲਈਏ ਉਹਦਾ ਮੈਟਰ ਜਿਹੜਾ ਛੁਲਝਾ ਲਈਏ ਤੇ ਤੁਹਾਡੇ ਰਈ ਉਹਨਾਂ ਨੂੰ ਅਪੀਲ ਹੈ ਉਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਹੋ ਰਏ ਜਿਹੜਾ ਵੀ ਕਿਸੇ ਤਰ੍ਹਾਂ ਦੀ ਗੱਲ ਹੈ Odisha ਨਾਲ ਨੇ ਆ ਜਾਣ ਬੈਠ ਕੇ ਨਾਲ ਦੀ ਗੱਲ ਕਰਵਾ ਦਿੱਤੀ ਕਿ ਤਾਂ ਆਗੂ ਜਿਹੜੇ ਭਾਤਮਾਲਾ ਬੰਦਾ ਇਹਨਾਂ ਨਾਲ ਬੜੀ ਵੈਰੀ ਹੋਈ ਹੈ ਜੀ ਤੁਹਾਡੀ ਗੱਲ ਠੀਕ ਹੈ ਆਪਣੇ ਰਾ ਨੂੰ ਕਲੀਅਰ ਕਲੀਅਰ ਕੀਤੀ ਹੋਈ ਹੈ ਅੱਜ ਦੇ ਸਵੇਰਾਂ ਚ ਵੀ ਆਇਆ ਹੈ ਇਹ ਗਰੀਬ ਨੂੰ ਜਿਹੜੀ ਪੇਮੈਂਟ ਉਹ ਦਿੱਤੀ ਹੈ ਲੇਕਿਨ ਫਿਰ ਵੀ ਅਸੀਂ ਕੀ ਹੈ ਪ੍ਰਸ਼ਾਸਨ ਬਾਜਟ ਨਹੀਂ ਜੀ ਉਸ ਜਗ੍ਹਾ ਦੇ ਉੱਪਰ ਜਾਣ ਲਈ ਜਿੱਥੇ ਕੱਲ ਪੋਜੈਸ਼ਨ ਲਿਆ ਗਿਆ ਸੀ ਪ੍ਰਸ਼ਾਸਨ ਵੱਲੋਂ ਉਹ ਤਾਂ ਗਰਤ ਨੂੰ ਨਹੀਂ ਕਾਨੂੰਨ ਤਾਂ ਹੱਥ ਹੀ ਨਹੀਂ ਨਾ ਲੈਣ ਦਿੱਤਾ ਜਾਏਗਾ ਵੀ ਜਿਹੜਾ ਅੱਗੇ ਧੱਕੇ ਨਾਲ ਪ੍ਰਸ਼ਾਸਨ ਨੇ ਕਾਨੂੰਨੀ ਤੌਰ ਤੇ ਜਿਹੜਾ ਪੋਜੈਸ਼ਨ ਤੋਂ ਆਇਆ ਤੇ ਉਹਨੂੰ ਆਖੀ ਆ ਕੇ ਦੁਬਾਰਾ ਉਹ ਪੋਜੈਸ਼ਨ ਨੂੰ ਡਿਸਟਰਬ ਕਰੀਏ ਉਹ ਅਲਾਉ ਨਹੀਂ ਨਾ ਤੋਂ ਬਾਅਦ ਸਿੱਧਾ ਮੁਆਫਤ ਹੋਣਾ ਹੈ ਕਿ ਕਿ ਤੁਹਾਨੂੰ ਉਹ ਗੱਲ ਕਹਿ ਰਹੇ ਆ ਨਹੀਂ ਜਿਹੜਾ ਕਿਸੇ ਨੂੰ ਡਾਊਟ ਹੈ ਆਰਗਮੈਂਟੇਸ਼ਨ ਚ ਆ ਕੇ